ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ saggu vlogs ਦੇ ਉੱਪਰ ਜੀ। ਉਮੀਦ ਕਰਦੇ ਜੀ ਤੁਸੀਂ ਸਾਰੇ ਠੀਕ ਹੋਵੋਗੇ ਜੀ। ਆਪਾਂ ਵੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਠੀਕ ਆ ਜੀ। ਲਓ ਜੀ, ਅੱਜ ਆਪਾਂ ਤੁਹਾਨੂੰ allu tikki ਬਣਾ ਕੇ ਦਿਖਾਉਣੇ ਆ ਜੀ ਵੀ ਕਿਸ ਤਰ੍ਹਾਂ ਬਣਦੀ ਹੈ। ਆਪਾਂ ਉਹਦੇ ਲਈ ਆਪਾਂ ਲਈਏ ਜੀ ਚਨਾ ਦਾਲ। ਇਹਨੂੰ ਆਪਾਂ ਦੋ ਘੰਟੇ ਪਹਿਲਾਂ ਪਾਣੀ 'ਚ ਭਿਉਂ ਲਿਆ ਸੀ ਜੀ। ਹੁਣ ਆਪਾਂ ਇਸ ਨੂੰ ਕੁੱਕਰ ਦੇ ਵਿੱਚ ਪਾਵਾਂਗੇ ਜੀ। ਇਸ ਦੇ ਵਿੱਚ ਆਪਾਂ ਇੱਕ ਕੌਲੀ ਪਾਣੀ ਦੀ ਪਾਵਾਂਗੇ ਜੀ। ਪਾਣੀ ਜ਼ਿਆਦਾ ਨਹੀਂ ਪਾਉਣਾ ਜੀ, ਬਸ ਇੱਕ ਕੌਲੀ ਪਾਉਣੀ ਹੈਗੀ। ਅੱਧੀ ਕੌਲੀ ਆਪਾਂ ਚਨਾ ਦਾਲ ਲੈਤੀ ਸੀ ਜੀ, ਉਹਨੂੰ ਆਪਾਂ ਦੋ ਘੰਟੇ ਪਹਿਲਾਂ ਭਿਉਂ ਲਿਆ ਸੀ ਪਾਣੀ ਦੇ ਵਿੱਚ। ਹੁਣ ਆਪਾਂ ਗੈਸ ਦੇ ਉੱਪਰ ਰੱਖਾਂਗੇ ਜੀ ਕੁੱਕਰ ਤੇ ਇਸ ਨੂੰ ਤਿੰਨ ਸੀਟੀਆਂ ਲਵਾ ਲਾਂਗੇ ਜੀ। ਲਓ ਜੀ, ਜਿੰਨਾ ਚਿਰ ਆਪਣੀ ਦਾਲ ਉੱਬਲ ਰਹੀ ਹੈ ਜੀ ਚਨਾ ਦਾਲ, ਓਨਾ ਚਿਰ ਆਪਾਂ ਹਰੀ ਚਟਨੀ ਬਣਾ ਲੈਂਦੇ ਹਾਂ ਜੀ। ਇਸ ਦੇ ਲਈ ਆਪਾਂ ਨੂੰ ਚਾਹੀਦਾ ਹਰਾ ਧਨੀਆ, ਪੁਦੀਨਾ, ਨਿੰਬੂ ਦਾ ਰਸ, ਦੋ ਆਪਾਂ ਹਰੀਆਂ ਮਿਰਚਾਂ ਕੱਟ ਲਈਆਂ ਜੀ, ਜੀਰਾ ਪਾਊਡਰ ਲੈ ਲਿਆ ਜੀ, ਭੁੰਨਿਆ ਹੋਇਆ ਜੀਰਾ ਪਾਊਡਰ, ਕਾਲੀ ਮਿਰਚ ਆਪਾਂ ਦਰਦਰੀ ਕੁੱਟ ਲਈ ਹੈ ਜੀ। ਜੇ ਤੁਹਾਡੇ ਕੋਲੇ ਪਾਊਡਰ ਹੈਗਾ ਇਸਦਾ, ਤੁਸੀਂ ਉਹ ਪਾ ਸਕਦੇ ਹੋਗੇ ਜੀ। ਨਮਕ ਇੱਕ ਚਮਚ ਆਪਾਂ ਨਮਕ ਲੈਤਾ ਜੀ ਅਤੇ ਮੂੰਗ ਦਾਲ ਰੋਸਟ ਕੀਤੀ ਹੋਈ ਜੀ ਅਤੇ ਇੱਕ ਚਮਚ ਚੀਨੀ ਦਾ ਲੈਤਾ ਜੀ। ਆਪਾਂ ਆਪਾਂ ਇਹਨਾਂ ਨੂੰ ਪਾ ਕੇ ਆਪਾਂ ਮਿਕਸਰ ਦੇ ਵਿੱਚ ਜੀ ਇਹਨਾਂ ਨੂੰ ਆਪਾਂ ਪੀਸ ਲੈਣਾ ਜੀ। ਆਪਾਂ ਚਟਨੀ ਤਿਆਰ ਕਰ ਲੈਣੀ ਹੈ ਜੀ। ਅਤੇ ਇਸ ਦੇ ਵਿੱਚ ਆਪਾਂ ਠੰਡਾ ਪਾਣੀ ਪਾ ਕੇ ਜਾਂ ਆਈਸ ਕਿਊਬ ਪਾ ਕੇ ਫਿਰ ਆਪਾਂ ਇਸ ਨੂੰ ਪੀਸਣਾ ਜੀ। ਸਕਦੇ ਹੋ ਜੀ ਇਸ ਦਾ ਕਲਰ ਕਿੰਨਾ ਵਧੀਆ ਆਇਆ ਜੀ, ਕਿਉਂਕਿ ਆਪਾਂ ਇਸ ਦੇ ਵਿੱਚ ਜੇ ਠੰਡਾ ਪਾਣੀ ਜਾਂ ਆਈਸ ਕਿਊਬ ਪਾ ਕੇ ਆਪਾਂ ਇਸ ਨੂੰ ਪੀਸਦੇ ਹਾਂ ਜੀ, ਗ੍ਰਾਈਂਡ ਕਰਦੇ ਹਾਂ, ਤਾਂ ਇਸ ਦਾ ਕਲਰ ਵਧੀਆ ਗ੍ਰੀਨ ਆਉਂਦਾ ਜੀ, ਨਹੀਂ ਤਾਂ ਕਲਰ ਇਸ ਦਾ ਬਲੈਕ ਪੈ ਜਾਂਦਾ ਜੀ। ਆਪਣੀ ਦਾਲ ਵੀ ਉਬਲ ਗਿਆ ਜੀ। ਆਪਾਂ ਉਸ ਨੂੰ ਇਸ ਤਰ੍ਹਾਂ ਛਾਣ ਲੈਣਾ ਜੀ ਦਾਲ ਨੂੰ, ਉਹਦੇ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ ਜੀ। ਲਓ ਜੀ, ਹੁਣ ਆਪਾਂ ਇਸ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਿਆ ਜੀ। ਆਪਾਂ ਲੈ ਲਏ ਜੀ ਹਰੇ ਮਟਰ ਜੀ। ਮਟਰ ਵੀ ਆਪਾਂ ਹਲਕੇ ਜਿਹੇ ਉਬਾਲ ਲਏ ਸੀ ਜੀ, ਇਸ ਦਾ ਵੀ ਪਾਣੀ ਛਾਣ ਲਿਆ ਜੀ ਆਪਾਂ। ਲਓ ਹੁਣ ਆਪਾਂ ਇਸ ਨੂੰ ਵੀ ਇਸ ਦੇ ਵਿੱਚ ਪਾ ਦਿੰਦੇ ਹਾਂ ਜੀ। ਹਰੇ ਮਟਰ ਵੀ ਇਸ ਦੇ ਵਿੱਚ ਪਾ ਲਿਆ ਜੀ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਹਰੀ ਮਿਰਚ ਜੀ, ਨਾਲੇ ਆਪਾਂ ਹਰਾ ਧਨੀਆ ਪਾਵਾਂਗੇ ਜੀ ਇਸ ਦੇ ਵਿੱਚ। ਨਮਕ ਪਾ ਦਾਂਗੇ ਜੀ ਆਪਾਂ ਇਸ ਦੇ ਵਿੱਚ, ਚਾਟ ਮਸਾਲਾ ਪਾਵਾਂਗੇ ਜੀ ਆਪਾਂ।
ਲਓ ਜੀ, ਹੁਣ ਆਪਾਂ ਇਸ ਦੇ ਵਿੱਚ ਲਾਲ ਮਿਰਚ ਪਾਵਾਂਗੇ ਜੀ। ਮਿਰਚ ਆਪਾਂ ਪਹਿਲਾਂ ਹਰੀਆਂ ਵੀ ਪਾਈਆਂ ਹੋਈਆਂ ਜੀ ਦੋ ਕੱਟ ਕੇ, ਵੀ ਤੁਸੀਂ ਆਪਦੇ ਹਿਸਾਬ ਨਾਲ ਵੀ ਕੋਈ ਤਿੱਖਾ ਵੱਧ ਖਾਂਦਾ ਜੀ ਤੇ ਕੋਈ ਘੱਟ ਖਾਂਦਾ ਜੀ, ਉਸ ਹਿਸਾਬ ਨਾਲ ਪਾ ਸਕਦੇ ਹੋ ਜੀ। ਲਓ ਜੀ, ਆਪਾਂ ਇਸ ਦੇ ਵਿੱਚ ਲਾਲ ਮਿਰਚ ਪਾਤੀ ਜੀ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਸ਼ ਕਰ ਲਾਂਗੇ ਜੀ। ਲਓ ਜੀ, ਆਪਾਂ ਆਲੂ ਵੀ ਉਬਾਲ ਲਿੱਤੇ ਸੀ ਜੀ, ਕਿਉਂਕਿ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੇ ਆਲੂ ਟਿੱਕੀ ਬਣਾਉਣੀ ਹੈ ਤਾਂ ਆਲੂ ਦੀ ਜ਼ਰੂਰਤ ਪਊਗੀ ਜੀ। ਇਹ ਆਪਾਂ ਉਬਾਲ ਕੇ ਠੰਡੇ ਕਰ ਲਏ ਸੀ ਜੀ। ਆਲੂਆਂ ਦਾ ਠੰਡਾ ਹੋਣਾ ਬਹੁਤ ਜ਼ਰੂਰੀ ਹੈ ਜੀ। ਹੁਣ ਆਪਾਂ ਇਸ ਨੂੰ ਕੱਦੂਕਸ ਕਰਾਂਗੇ ਜੀ। ਲਓ ਜੀ, ਆਪਾਂ ਆਲੂਆਂ ਨੂੰ ਕੱਦੂਕਸ ਕਰ ਲਿਆ ਜੀ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ ਦਾ ਜੀ। ਆਪਣੇ ਕੋਲੇ ਸੇਂਧਾ ਨਮਕ ਆ ਜੀ, ਤਾਂ ਕਰਕੇ ਇਹਦੀਆਂ ਡਲੀਆਂ ਜਿਹੀਆਂ ਬਣ ਜਾਂਦੀਆਂ ਜੀ। ਇਸ ਨੂੰ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਹਰਾ ਧਨੀਆ ਪਾਵਾਂਗੇ ਜੀ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ, ਤੇ ਆਪਾਂ ਚਾਰ ਚਮਚ ਵੱਡੇ ਇਸ ਦੇ ਵਿੱਚ ਅਰਾਰੋਟ ਪਾਵਾਂਗੇ ਜੀ। ਜੇ ਤੁਹਾਡੇ ਕੋਲੇ ਅਰਾਰੋਟ ਹੈ ਨਹੀਂ ਜੀ ਤਾਂ ਤੁਸੀਂ ਚਾਵਲ ਦਾ ਆਟਾ ਵੀ ਪਾ ਸਕਦੇ ਹੋ ਇਸ ਦੇ ਵਿੱਚ। ਲਓ ਜੀ, ਆਪਾਂ ਇਸ ਨੂੰ ਮਿਕਸ ਕਰ ਲਈਏ ਜੀ। ਲਓ ਜੀ, ਆਲੂਆਂ ਦਾ ਆਪਾਂ ਮਿਕਸਰ ਆਟੇ ਵਾਂਗੂ ਗੁੰਨ ਲਿਆ ਜੀ। ਆਹ ਦੇਖੋ ਜੀ ਤੁਸੀਂ, ਇਸ ਨੂੰ ਥੋੜ੍ਹਾ ਜਿਹਾ ਤੇਲ ਲਾ ਕੇ ਆਪਾਂ ਚਿਕਨਾਹਟ ਜਿਹੀ ਕਰ ਲੈਣੀ ਹੈ ਜੀ, ਨਹੀਂ ਤਾਂ ਇਹ ਚਿਪਚਿਪਾ ਜਿਹਾ ਹੁੰਦਾ ਜੀ। ਲਓ ਜੀ, ਹੁਣ ਆਪਾਂ ਹੱਥਾਂ 'ਤੇ ਥੋੜ੍ਹਾ ਜਿਹਾ ਤੇਲ ਲਾਵਾਂਗੇ ਜੀ ਤੇ ਇੱਕ ਪੇੜਾ, ਜਿਵੇਂ ਆਪਾਂ ਰੋਟੀ ਵਾਸਤੇ ਪੇੜਾ ਕਰਦੇ ਹੁੰਦੇ ਉਸ ਤਰ੍ਹਾਂ ਪੇੜਾ ਕਰਾਂਗੇ ਇਹਦਾ। ਤੇ ਗੈਸ ਦੇ ਉੱਪਰ ਆਪਾਂ ਤੇਲ ਰੱਖ ਲਿਆ ਜੀ। ਇਸ ਨੂੰ ਆਪਾਂ ਮੀਡੀਅਮ ਅੱਗ 'ਤੇ ਪਕਾਵਾਂਗੇ ਜੀ, ਵੀ ਤੇਲ ਆਪਣਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ ਤੇ ਠੰਡਾ ਵੀ ਨਹੀਂ ਹੋਣਾ ਚਾਹੀਦਾ ਜੀ। ਲਓ ਜੀ, ਮੈਂ ਹੱਥਾਂ 'ਤੇ ਤੇਲ ਲਾ ਲਾਂ ਜੀ। ਹੁਣ ਆਪਾਂ ਇਸਦਾ ਪੇੜਾ ਬਣਾਵਾਂਗੇ, ਜਿਵੇਂ ਆਪਾਂ ਰੋਟੀ ਦਾ ਬਣਾਉਣੇ ਹੁੰਦੇ ਆ ਜੀ, ਰੋਟੀ ਬਣਾਉਣ ਵਾਸਤੇ ਆਟੇ ਦਾ ਪੇੜਾ ਬਣਾਉਣਾ, ਉਸ ਤਰ੍ਹਾਂ ਪੇੜਾ ਬਣਾ ਲੈਣਾ ਜੀ। ਤੇ ਉਸੇ ਤਰ੍ਹਾਂ ਜਿਵੇਂ ਆਪਾਂ ਪੇੜਾ ਭੰਨਦੇ ਹੁੰਦੇ ਉੱਦਾਂ ਹੀ ਪੇੜਾ ਭੰਨ ਲੈਣਾ ਇਹਦਾ। ਲਓ ਜੀ, ਆਪਾਂ ਇਹਦਾ ਪੇੜਾ ਭੰਨ ਲਿਆ। ਹੁਣ ਆਪਾਂ ਜਿਹੜਾ ਆਹ ਬਣਾ ਕੇ ਰੱਖਿਆ ਸੀ ਜੀ ਦਾਲ ਦਾ, ਮਟਰਾਂ ਦਾ, ਆਪਾਂ ਮਿਕਸਰ ਤਿਆਰ ਕਰਕੇ ਰੱਖਿਆ ਸੀ ਜੀ, ਉਸ ਨੂੰ ਇਸ ਦੇ ਵਿੱਚ ਭਰਾਂਗੇ ਜੀ। ਲਓ ਜੀ, ਉਸ ਨੂੰ ਇਸ ਤਰ੍ਹਾਂ ਭਰ ਲੈਣਾ ਇਸ ਦੇ ਵਿੱਚ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਬੰਦ ਕਰ ਦੇਣਾ ਜੀ। ਆਪਣਾ ਮਿਕਸਰ ਆ ਜਿਹੜਾ ਬਾਹਰ ਨਹੀਂ ਨਿਕਲਣਾ ਚਾਹੀਦਾ ਜੀ, ਜਿਹੜਾ ਆਪਾਂ ਇਸ ਦੇ ਵਿੱਚ ਫਿਲ ਕੀਤਾ ਗਾ। ਲਓ ਜੀ, ਹੁਣ ਆਪਾਂ ਇਸ ਨੂੰ ਉਹਦੇ ਵਿੱਚ ਪਾਉਣੇ ਆ ਜੀ ਤੇਲ ਦੇ ਵਿੱਚ। ਇਸੇ ਤਰ੍ਹਾਂ ਆਪਾਂ ਦੂਜੇ ਬਣਾ ਕੇ ਵਿੱਚ ਰੱਖਣੇ ਆ ਜੀ। ਲਓ ਜੀ, ਇੱਕ ਹੋਰ ਬਣਾ ਕੇ ਦਿਖਾ ਦਿੰਦੇ ਆ ਜੀ ਤੁਹਾਨੂੰ। ਇਸ ਤਰ੍ਹਾਂ ਪੇੜਾ ਲੈਣਾ ਜੀ, ਇਸ ਨੂੰ ਇੱਦਾਂ ਭੰਨ ਲੈਣਾ ਜੀ, ਬਸ ਰੋਟੀ ਦੀ ਤਰ੍ਹਾਂ ਜਿਵੇਂ ਆਪਾਂ ਰੋਟੀ ਬਣਾਉਂਦੇ ਉੱਦਾਂ ਹੀ ਪੇੜਾ ਭੰਨਣਾ ਜੀ। ਅਤੇ ਉਸ ਦੇ ਵਿੱਚ ਆਪਾਂ ਮਿਕਸਰ ਪਾ ਲੈਣਾ ਜੀ, ਆਪਣਾ ਜਿਹੜਾ ਸਮਾਨ ਤਿਆਰ ਕਰਕੇ ਰੱਖਿਆ ਸੀ ਜੀ, ਉਹ ਪਾਉਣਾ ਜੀ। ਬਹੁਤ ਹਲਕੇ ਜਿਹੇ ਹੱਥਾਂ ਨਾਲ ਪ੍ਰੈਸ ਕਰਨਾ ਜੀ ਇਸ ਨੂੰ, ਜ਼ਿਆਦਾ। ਲਓ ਜੀ, ਹੋ ਇਸ ਤਰ੍ਹਾਂ ਆਪਣੇ ਗੋਲਡਨ ਹੋ ਗਈ ਹੈ ਜੀ ਟਿੱਕੀ ਪੂਰੀ ਕ੍ਰਿਸਪੀ। ਇਸੇ ਤਰ੍ਹਾਂ ਆਪਾਂ ਦੂਸਰੀ ਪਾਸਿਓਂ ਵੀ ਆਪਾਂ ਇਸ ਨੂੰ ਕ੍ਰਿਸਪੀ ਕਰ ਲਈਏ ਜੀ। ਇਸੇ ਤਰ੍ਹਾਂ ਆਪਾਂ ਦੂਸਰੀਆਂ ਟਿੱਕੀਆਂ ਨੂੰ ਵੀ ਫਰਾਈ ਕਰ ਲੈਂਦੇ ਹਾਂ ਜੀ। ਲਓ ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਸ ਦੇ ਉੱਪਰ ਪਾਵਾਂਗੇ ਦਹੀਂ ਜੀ। ਹੁਣ ਆਪਾਂ ਪਾਵਾਂਗੇ ਇਸ ਦੇ ਉੱਪਰ ਹਰੀ ਚਟਨੀ ਜੀ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਸੌਸ ਜੀ। ਲਓ ਜੀ, ਉੱਪਰ ਦੀ ਆਪਾਂ ਆਪਾਂ ਇਸ ਦੇ ਵਿੱਚ ਪਾ ਦਾਂਗੇ ਪਿਆਜ਼ ਜੀ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡੇ ਵੀਡੀਓ ਵਧੀਆ ਲੱਗਿਆ ਹੋਵੇਗਾ ਜੀ। ਉੱਪਰ ਆਪਾਂ ਇਸ ਦੇ ਉੱਪਰ ਚਾਟ ਮਸਾਲਾ ਵੀ ਪਾ ਸਕਦੇ ਹਾਂ ਜੀ। ਲਓ ਜੀ, ਆਪਾਂ ਹਲਕਾ ਜਿਹਾ ਪਾ ਹੀ ਦਿੰਦੇ ਹਾਂ ਜੀ ਚਾਟ ਮਸਾਲਾ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।